ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਤਾਂ ਮੇਰੀ ਲਾਈਫ 'ਚ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਹੋਰ ਜੀ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਜ਼ਰੂਰ ਦੱਸਿਆ ਕਰੋ ਤੇ ਲਾਈਕ ਜ਼ਰੂਰ ਡਨ ਕਰ ਦਿਓ ਪਲੀਜ਼। ਲਾਈਕ ਜ਼ਰੂਰ ਕਰ ਦਿਆ ਕਰੋ ਡਨ। ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। ਹੋਰ ਸੁਣਾਓ? ਹੋ ਗਿਆ ਚਾਹ ਪਾਣੀ ਪੀ ਲਿਆ? ਕੈਮਰਾ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। Thank you ਜੀ, thank you. Hello ਜੀ, ਹੈਲੋ, ਪਲੀਜ਼ ਲਾਈਕ ਜ਼ਰੂਰ ਕਰ ਦਿਓ ਜੀ।
ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਓ ਜੀ ਪਲੀਜ਼। ਹੋਰ ਸੁਣਾਓ, ਕਿੱਥੇ ਕਿੱਥੇ ਮੀਂਹ ਪੈ ਰਿਹਾ? ਦੇਖੋ ਕਿੰਨਾ ਗਿੱਲਾ, ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਮੌਸਮ ਬਹੁਤ ਖਰਾਬ ਹੋਇਆ ਪਿਆ ਵਾ ਤੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸਵੇਰ ਤੋਂ। ਕੱਲ੍ਹ ਦੀ ਲੱਗੀ ਹੋਈ ਹੈ, ਪਰ ਅੱਜ ਸਵੇਰ ਤੋਂ ਮੈਂ ਦੇਖ ਰਹੀ ਹਾਂ ਕਿ ਮੀਂਹ ਵੀ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਵਾ। ਤੇ ਲਾਈਕ ਜ਼ਰੂਰ ਕਰ ਦਿਓ, ਚਲਦੀ ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਹੋਇਆ ਸਵੇਰ ਦਾ। ਕੱਲ੍ਹ ਦਾ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਸੀ, ਸਵੇਰ ਦਾ ਬਹੁਤ ਤੇਜ਼ ਮੀਂਹ ਪੈ ਰਿਹਾ। ਪਲੀਜ਼ ਜ਼ਰੂਰ ਕਰ ਦਿਓ। ਲਾਈਕ ਕਰ ਦਿਆ ਕਰੋ ਪਲੀਜ਼, ਲਾਈਕ ਜ਼ਰੂਰ ਕਰ ਦਿਓ। Thank you ਜੀ, thank you. Like ਜ਼ਰੂਰ ਕਰ ਦਿਆ ਕਰੋ ਪਲੀਜ਼। Thank you ਜੀ, thank you. Like ਕਰਨ ਲਈ thank you. Thank you. Hello ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਦਿਲਜੀਤ ਜੀ, ਕਿਵੇਂ ਹੋ? ਲਾਈਕ ਨੂੰ ਲਾਈਕ ਲਾਈਕ ਕਰ ਦਿਓ ਜ਼ਰੂਰ। Thank you ਜੀ। ਲਾਈਵ ਨੂੰ ਜ਼ਰੂਰ ਲਾਈਕ ਕਰਿਆ ਕਰੋ ਪਲੀਜ਼। ਮੀਂਹ ਬਹੁਤ ਪੈ ਰਿਹਾ ਵਾ। ਦੇਖੋ, ਸਵੇਰ ਦਾ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ। ਹੋਰ ਸੁਣਾਓ? ਨੌ ਜਣੇ ਦੇਖ ਰਹੇ ਨੇ, ਪਲੀਜ਼ ਲਾਈਕ ਵੀ ਕਰ ਦਿਓ। ਸਾਰੇ ਜਣੇ ਲਾਈਕ ਕਰ ਦਿਆ ਕਰੋ। Thank you. ਹੋਰ ਸੁਣਾਓ ਦਿਲਜੀਤ ਜੀ, ਘਰ ਫੈਮਿਲੀ ਠੀਕ ਆ ਤੁਹਾਡੀ? ਫੈਮਿਲੀ ਵਧੀਆ?
ਫੈਮਿਲੀ ਠੀਕ ਠਾਕ ਆ। ਲਾਈਕ ਕਰ ਦਿਆ ਕਰੋ ਪਲੀਜ਼, ਲਾਈਕ ਜ਼ਰੂਰ ਕਰ ਦਿਆ ਕਰੋ। ਹੈਲੋ ਜੀਵਨ ਵੀਰ ਜੀ, ਕਿਵੇਂ ਹੋ? ਆਵਾਜ਼ ਆ ਰਹੀ ਹੈ ਤੁਹਾਡੇ ਕੋਲ ਮੇਰੀ? ਸਤਿ ਸ਼੍ਰੀ ਅਕਾਲ ਜੀ। ਮੀਂਹ ਬਹੁਤ ਤੇਜ਼ ਪਈ ਜਾ ਰਿਹਾ ਸਾਡੇ, ਬਹੁਤ ਤੇਜ਼ ਮੀਂਹ ਪੈ ਰਿਹਾ। ਹਾਂਜੀ ਹਾਂਜੀ, ਮੈਂ ਵਧੀਆ। ਤੁਹਾਡੇ ਕੋਲ ਮੇਰੀ ਆਵਾਜ਼ ਪਹੁੰਚ ਰਹੀ ਹੈ, ਪਹਿਲਾਂ ਇਹ ਦੱਸੋ? ਓਕੇ, ਸਭ ਵਧੀਆ, ਚਲੋ ਵਧੀਆ ਰਹਿਣਾ ਚਾਹੀਦਾ ਹਨਾ। ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਸਵੇਰ ਦੀ, ਹੁਣ ਫੇਰ ਲੱਗ ਗਿਆ ਮੀਂਹ ਪੈਣ। ਇੱਕ ਨਾਨਾ ਜੀ ਦਾ ਕੱਲ੍ਹ ਆਪਰੇਸ਼ਨ ਹੋਇਆ, ਉਹ ਆ ਰਹੇ ਨੇ ਤੇ ਉਹਨਾਂ ਨੂੰ ਛੁੱਟੀ ਮਿਲ ਗਈ ਤੇ ਉਹ ਆ ਰਹੇ ਹਨ। Thank you ਜੀ, thank you. Thank you ਵੀਰ ਜੀ, ਜੀਵਨ ਵੀਰ ਜੀ, ਹਾਂਜੀ। ਹੋਰ ਦਿਲਜੀਤ ਵੀਰ ਜੀ, ਤੁਸੀਂ ਕਿੱਥੋਂ ਦੇਖ ਰਹੇ ਹੋ? ਜੀਵਨ ਵੀਰ ਜੀ, ਮੀਂਹ ਪੈ ਰਿਹਾ ਦੇਖੋ, ਤੁਹਾਡੇ ਵੱਲ ਪੈ ਰਿਹਾ ਮੀਂਹ? ਸਾਡੇ ਤਾਂ ਹਨੇਰੀਆਂ ਉੱਠੀਆਂ ਪਈਆਂ ਸਵੇਰ ਦੇ ਮੀਂਹ ਦੀਆਂ। ਐਂ ਲੱਗਦਾ ਜਿਵੇਂ ਤੂਫਾਨ ਆਇਆ ਲੈ, ਹੜ੍ਹ ਆਇਆ ਲੈ। ਹੂੰ। ਕਿਹੜਾ ਪਿੰਡ ਤੁਹਾਡਾ ਪਿੰਡ ਜੀ? ਕਿਹੜਾ ਪਿੰਡ ਆ ਤੁਹਾਡਾ ਪਿੰਡ? ਕਿਹੜਾ ਪਿੰਡ ਨਹੀਂ, ਤੁਹਾਡਾ ਪਿੰਡ ਕਿਹੜਾ ਵਾ ਇਹ ਦੱਸੋ? ਸਾਡਾ ਪਿੰਡ ਤਾਂ ਮਾਛੀਵਾੜਾ ਵਾ। ਹੋਰ ਵੀਰੇ, ਜੀਵਨ ਵੀਰੇ, ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਅਸੀਂ ਆਏ ਹੋਏ ਸੀਗੇ ਕਿਤੇ। ਮਾਮੀ ਜੀ ਉਹਨਾਂ ਦੇ ਘਰ ਆਏ ਹੋਏ ਸੀਗੇ ਕਿਉਂਕਿ ਨਾਨਾ ਜੀ ਦਾ ਮਤਲਬ ਆਪਰੇਸ਼ਨ ਹੋਇਆ। ਹਰਨੀਆਂ ਸੀ ਉਹਨਾਂ ਦੇ। ਤੇ ਫੇਰ ਉਹ ਆ ਗਏ। ਤੇ ਇੱਧਰ ਮੈਂ ਡਰ ਗਈ, ਫਰਿੱਜ ਦੀ ਆਵਾਜ਼ ਆਈ ਬੜੀ ਜ਼ੋਰ ਦੀ ਤੇ ਮੈਂ ਡਰ ਗਈ। ਹਾਂਜੀ ਹਾਂਜੀ। Thank you ਜੀ ਗਗਨ ਭਾਨ ਜੀ, ਗਗਨ ਭਾਨ ਜੀ ਘਰੇ ਆ। ਗਗਨ ਭਾਨ ਜੀ ਘਰੇ, ਗਗਨ ਭਾਨ ਜੀ ਦਾ ਬਰਥਡੇ ਲੰਘ ਗਿਆ। 16 ਅਪ੍ਰੈਲ ਦਾ ਬਰਥਡੇ ਸੀਗਾ। ਸੋਰੀ, ਅਗਸਤ ਚ ਸੀਗਾ ਨਾ ਮਾਮੀ? 16 ਅਗਸਤ ਦਾ, ਮੈਂ ਹੀ ਭੁੱਲ ਗਈ ਮੇਰੀ ਕੁੜੀ ਦਾ ਜਨਮ ਦਿਨ, ਦੇਖ ਲਓ। ਅਪ੍ਰੈਲ 'ਚ ਮੇਰਾ ਆਉਂਦਾ ਨਾ, ਤਾਂ ਕਰਕੇ ਅਪ੍ਰੈਲ ਜ਼ਿਆਦਾ ਆ ਗਿਆ। ਅੱਛਾ ਅੱਛਾ, ਤਰਨ ਤਾਰਨ ਆ ਤੁਹਾਡਾ ਜ਼ਿਲ੍ਹਾ। ਤੁਸੀਂ ਕਿੱਥੇ ਹੋ? ਮਾਮੀ ਘਰੇ ਆ।
ਹਾਂਜੀ, ਮੈਂ ਮਾਮੀ ਘਰ ਆਈ ਹੋਈ ਹਾਂ, ਨਾਨੀ ਹੁਣਾਂ ਘਰੇ। ਨਾਨਾ ਜੀ ਦਾ ਆਪਰੇਸ਼ਨ ਸੀਗਾ ਰੋਪੜ ਪਰਿਵਾਰ ਹਸਪੀਟਲ ਵਿੱਚ। ਕਿਹੜਾ? ਪਰਮਾਰ। ਪਰਮਾਰ। ਇਹ ਮੈਂ ਪਰਿਵਾਰ ਹੀ ਕਹਿ ਦਿੰਦੀ ਆ। ਉਹਦਾ ਗੋਤ ਗੂਤ ਹੋਣਾ ਹਨਾ ਇਹ। ਓਕੇ ਓਕੇ, ਹਾਂਜੀ ਹਾਂਜੀ। ਤੇ ਆਪਾਂ ਬਸ ਜੇ ਮੀਂਹ ਹਟ ਗਿਆ ਤਾਂ ਮਾਮੀ ਜਾਣ ਨਹੀਂ ਦਿੰਦੀ, ਮਾਮੀ ਬੜੀ ਖਰਾਬ ਆ ਸਾਡੀ। ਉਹ ਕਹਿੰਦੀ ਕੱਲ੍ਹ ਨੂੰ ਜਾਣਾ, ਅੱਜ ਨਹੀਂ ਜਾਣਾ ਹੈਗਾ। ਦੇਖਦੇ ਆ ਜੇ ਮੀਂਹ ਹਟ ਗਿਆ ਠੀਕ ਆ, ਨਹੀਂ ਮਾਮੀ ਦਾ ਕਹਿਣਾ ਤਾਂ ਮੰਨਣਾ ਹੀ ਪੈਣਾ। ਉਹ ਮਾਮੀ ਨੇ ਕੁੱਟ ਤਾਂ ਫੇਰ। ਹੋਰ ਸੁਣਾਓ ਜੀਵਨ ਵੀਰ ਜੀ, ਘਰੇ ਭਾਬੀ ਜੀ ਠੀਕ ਨੇ? ਭਾਬੀ ਠੀਕ ਨੇ? ਹਾਂ, ਗਗਨ ਦਾਦੀ ਕੋਲੇ। ਕਦੇ ਉਹਨੂੰ ਸੇਬ ਖਾਣ ਨੂੰ ਮਿਲਦੇ ਆ, ਕਦੇ ਉਹਨੂੰ ਕੇਲੇ ਮਿਲਦੇ ਖਾਣ ਨੂੰ, ਉਹ ਤਾਂ ਰਹਿ ਗਈ। ਹੈਲੋ ਰੈਡਮੀ, ਸਤਿ ਸ਼੍ਰੀ ਅਕਾਲ ਜੀ ਰੈਡਮੀ। ਹਾਂਜੀ ਭੈਣ ਠੀਕ ਆ। ਇਹ ਹਰਸ਼ ਆ ਗਏ, ਚਲ ਆ ਗਏ, ਹਰਸ਼ ਆ ਗਏ, ਆ ਗਏ, ਆ ਗਏ। ਅੱਛਾ, ਹਾਂਜੀ ਹਾਂਜੀ। ਗੇਟ ਖੋਲ੍ਹ, ਡੈਡੀ ਆ ਗਿਆ। ਮੈਂ ਮਾੜਾ ਕੈਮਰਾ ਇੱਧਰ ਨੂੰ ਕਰ ਲਾਂ, ਆ ਗਏ। ਓਹੋ, ਖੋਲੋ ਕੁੰਡਾ। ਮੈਂ ਖੋਲ ਕੇ ਆ ਗਏ ਨਾਨਾ ਜੀ। Thank you ਜੀ, thank you. Redmi ਜੀ, ਲਾਈਕ ਕਰ ਦਿਓ। ਮੇਰਾ ਨਾਮ ਹਰਲੀਨ ਕੌਰ ਹੈ। ਅੱਛਾ ਜੀ, thank you Harleen Kaur ji. 2 minute ਤੁਸੀਂ ਵੇਟ ਕਰੋਗੇ, ਨਾਨਾ ਜੀ ਆ ਕੇ। ਤੇ ਹਰਲੀਨ ਕੌਰ ਜੀ, ਲਾਈਕ ਕਰ ਦਿਓ ਪਲੀਜ਼। ਇੱਕ ਮਿੰਟ ਰੁਕੋ, 2 ਮਿੰਟ। Thank you ਜੀ, thank you. Camera ਤਾਂ ਬੰਦ ਪਿਆ। ਹਾਂ, ਇਹ ਤਾਂ ਗੱਲ ਹੈਗੀ ਆ। ਤੇ ਮੈਂ ਤਾਂ ਕਰ ਨਹੀਂ ਨਾ ਸਕਦੀ, ਕਹਿੰਦੇ ਪਤਾ ਨਹੀਂ ਕੀ ਕਰ ਰਹੀ ਹੈ, ਕੈਮਰਾ ਬੰਦ ਕੀਤਾ ਹੋਇਆ ਮੈਂ। ਹਾਂਜੀ ਹਾਂਜੀ, ਇੱਕ ਮਿੰਟ ਹੋਲਡ ਰੱਖੋ। ਆਪਣਾ ਫੋਟੋ ਦਿਖਾ ਦਿਓ। ਆਪਣੀ ਫੋਟੋ ਨਾ ਜੀ ਨਾ, ਆਪਣੀ ਫੋਟੋ ਨਹੀਂ ਦਿਖਾਉਣੀ।
ਲਓ ਜੀ, ਨਾਨਾ ਜੀ ਆ ਗਏ ਘਰੇ। Thank you. ਹੋਰ ਸੁਣਾਓ ਜੀਵਨ ਵੀਰ ਜੀ, ਠੀਕ ਠਾਕ? ਆ ਗਏ ਨਾਨਾ ਜੀ ਘਰੇ ਆ ਗਏ। ਤੇ thank you ਜੀ, ਤੁਸੀਂ ਦੇਖ ਰਹੇ ਹੋ ਮੈਨੂੰ। 11 ਜਣੇ ਦੇਖ ਰਹੇ ਆ, ਲਾਈਕ ਜ਼ਰੂਰ ਕਰੋ ਪਲੀਜ਼ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਲਾਈਵ ਵਧੀਆ ਲੱਗਦੀ ਹੈ। Thank you ਜੀ, thank you. ਮੈਂ ਨਾਨਾ ਜੀ ਨੂੰ ਮਿਲਣ ਜਾਣਾ ਹੁਣ। ਵਧੀਆ, ਨਾਨਾ ਜੀ ਹੁਣੇ ਆਏ ਨੇ। ਤੇ ਹੋਰ ਸੁਣਾਓ? 16 ਜਣੇ ਦੇਖ ਰਹੇ ਨੇ, ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ।
ਹਾਂ।
Hello hello Harjeet Singh, thank you ਜੀ, thank you, thank you ਜੀ ਬਨਵੀਰ ਜੀ। ਚਲੋ ਆਪਾਂ ਹੁਣ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ, ਥੋੜੇ ਜਿਹੇ ਕੰਮ ਕਰਨੇ ਤੇ ਕਰਨ ਨਿਬੇੜ ਕੇ ਆਪਾਂ ਆਵਾਂਗੇ ਲਾਈਵ ਬਾਅਦ ਦੇ ਵਿੱਚ। Thank you ਜੀ, thank you. Live ਚ ਆਏ, ਮੈਨੂੰ ਸਪੋਰਟ ਕੀਤਾ, thank you ਜੀ, ਬਾਏ ਬਾਏ।